ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੋ ਸੱਭਿਆਚਾਰ ਤੀਆਂ ਦਾ ਤਿਉਹਾਰ ਚੱਲ ਰਿਹਾ, ਅੱਜ ਲੜਕੀਆਂ ਵੱਲੋਂ ਜੋ ਤੀਆਂ ਦਾ ਤਿਉਹਾਰ ਜੋ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਅੱਜ ਉਹ ਤਿਉਹਾਰ ਹੈ ਜਿਹੜਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਸੀ। ਅੱਜ ਉਹ ਤਿਉਹਾਰ ਨੂੰ, ਸੱਭਿਆਚਾਰ ਨੂੰ ਉੱਪਰ ਚੱਕਣ ਲਈ ਕੁੜੀਆਂ ਨੇ ਇਸ ਉਪਰਾਲਾ ਕੀਤਾ। ਉਪਰਾਲਾ ਕਰਕੇ ਜੋ ਤੀਆਂ ਦਾ ਤਿਉਹਾਰ ਕਸਬਾ ਮੁੁੱਦਕੀ ਦੇ ਵਿੱਚ ਜੋ ਤੀਆਂ ਦਾ ਤਿਉਹਾਰ ਆ, ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਇੱਥੇ ਬਹੁਤ ਵਧੀਆ ਕਲਾਕਾਰ ਪਹੁੰਚੇ ਆ। ਲੜਕੀਆਂ ਨੇ, ਵਿਆਹੀਆਂ ਲੜਕੀਆਂ ਨੇ, ਆਈਆਂ ਹੋਈਆਂ ਕੁੜੀਆਂ ਨੇ, ਸਾਰਿਆਂ ਨੇ ਗਿੱਧਾ ਪਾਇਆ, ਬੋਲੀਆਂ ਪਾਈਆਂ ਤੇ ਜਿਹੜਾ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ। ਪੱਤਰਕਾਰ ਪ੍ਰੇਮ ਮਨਚੰਦਾ, ਇੰਡੀਆ ਨਿਊਜ਼, ਮੁੱਦਕੀ। ਤੁਸੀਂ ਬੜੇ ਉਤਸ਼ਾਹ ਦੇ ਨਾਲ ਜੋ ਮਨਾਇਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ ਸਾਲ ਵੀ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਵਧੀਆ ਪ੍ਰੋਗਰਾਮ ਕਰਕੇ ਪਿੰਡ ਦੇ ਵਿੱਚ ਇੱਕ ਅਜੋਕਾ ਪ੍ਰੋਗਰਾਮ ਕੀਤਾ ਸੀਗਾ ਕਿ ਜਿਹੜੀ ਸਾਡੀ ਅੱਜ ਦੀ ਪੀੜ੍ਹੀ ਆ, ਉਹ ਇਸ ਪੁਰਾਣੇ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ, ਤਾਂ ਉਹ ਦੁਬਾਰਾ ਸੱਭਿਆਚਾਰ ਨੂੰ ਮੁੜ ਜਿਉਂਦਾ ਕਰਨ ਵਾਸਤੇ ਸਾਡੀਆਂ ਜਿਹੜੀਆਂ ਅੱਜ ਬਹੁਤ ਸਾਰੀਆਂ ਭੈਣਾਂ ਨੇ, ਜੋ ਕਿ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਇਕੱਠੀਆਂ ਨਹੀਂ ਹੋਈਆਂ ਸੀ, ਉਹ ਅੱਜ ਇਸ ਜਗ੍ਹਾ ਤੇ ਆ ਕੇ ਇਕੱਠੀਆਂ ਹੋਈਆਂ ਨੇ। ਤਾਂ ਕੋਸ਼ਿਸ਼ ਹੈ ਕਿ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਈਏ ਤਾਂ ਜੋ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਆ, ਆਉਣ ਵਾਲੇ ਸਾਡੇ ਬੱਚੇ, ਉਹ ਸਾਡੇ ਸੱਭਿਆਚਾਰ ਨੂੰ ਜ਼ਰੂਰ ਯਾਦ ਰੱਖ ਸਕਣ।
ਸਾਹਮਣੇ ਹੋ ਜਾਓ ਮੈਡਮ ਜੀ।
ਹਾਂਜੀ, ਸਾਹਮਣੇ ਦੇਖਿਓ।
ਬਸ ਕੋਈ ਨਹੀਂ, ਧੁੱਪ ਬਹੁਤ ਆ।
ਹਾਂਜੀ, ਇੱਧਰ ਦੇਖਿਓ। ਸਾਹਮਣੇ, ਇੱਧਰ ਹੀ।
ਬਸ ਇੰਨੀ ਕੁ ਜੀ।
ਹਾਂਜੀ, ਦੇਖਿਓ।
ਮੇਲਾ ਮਨਾ ਰਿਹਾ ਮੁੁੱਦਕੀ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਗੱਲ ਹੈ, ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ। ਮੇਰੀਆਂ ਭੈਣਾਂ ਨੂੰ ਕਲਚਰਲ ਪਹਿਰਾਵੇ ਵਿੱਚ ਸਜੇ ਹੋਏ, ਫੁਲਕਾਰੀਆਂ ਲਏ ਹੋਏ, ਅੱਜ ਤੀਆਂ ਮਨਾਉਂਦੇ ਹੋਏ ਬਹੁਤ ਚੰਗਾ ਲੱਗ ਰਿਹਾ ਹੈ। ਅੱਜ ਸਮੇਂ ਦੀ ਬਹੁਤ ਲੋੜ ਹੈ ਕਿ ਸਾਨੂੰ ਇਹਨਾਂ ਤਿਉਹਾਰਾਂ ਨੂੰ ਜ਼ਰੂਰ ਮਨਾਉਣਾ ਚਾਹੀਦਾ ਹੈ, ਕਿਉਂਕਿ ਜਿਹੜੀ ਸਾਡੀ ਅਜੋਕੀ ਪੀੜ੍ਹੀ ਹੈ, ਉਹ ਇਹਨਾਂ ਚੀਜ਼ਾਂ ਨੂੰ ਭੁੱਲਦੀ ਜਾ ਰਹੀ ਹੈ, ਸਾਡੀ ਵਿਰਾਸਤ ਨੂੰ ਭੁੱਲਦੀ ਜਾ ਰਹੀ ਹੈ ਤੇ ਸਾਨੂੰ ਆਪਣੀ ਵਿਰਾਸਤ ਦੇ ਨਾਲ ਜੁੜਨ ਦੇ ਲਈ, ਬੱਚਿਆਂ ਨੂੰ ਇਸ ਦੀ ਨੌਲੇਜ ਦੇਣ ਦੇ ਲਈ ਇਹੋ ਜਿਹੇ ਤਿਉਹਾਰ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਅਜੋਕਾ ਜਿਹੜਾ ਯੁੱਗ ਹੈ, ਲੋਕ ਮਾਡਰਨਾਈਜੇਸ਼ਨ ਵੱਲ ਜਾ ਰਹੇ ਹੈ ਤੇ ਕੁਝ ਗੱਲਾਂ ਨੂੰ ਉਹ ਦਕਿਆਨੂਸੀ ਜਾਂ ਕੁਝ ਸਮਝਦੇ ਆ ਕਿ ਇਹ ਤਾਂ ਪੁਰਾਣੀਆਂ ਚੀਜ਼ਾਂ ਨੇ, ਪਰ ਸਾਨੂੰ ਹਮੇਸ਼ਾ ਆਪਣੀ ਪਰੰਪਰਾ ਨਾਲ ਜੁੜੇ ਰਹਿਣਾ ਚਾਹੀਦਾ ਹੈ ਕਿ ਜੋ ਕਿ ਬਹੁਤ ਅੱਛੀ ਗੱਲ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ।
ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਓ ਤੈਂ ਵਜ ਜਾਵਣਾ ਕੰਗਣਾ ਜੱਟ ਦਿਆ। ਕਲਗੀਧਰ ਤੋਂ ਦਿੱਤਾ ਜਾਨ ਸ਼ਹਿਰੀ।
ਸੌਣ ਮਹੀਨਾ ਦਿੱਤੀਆਂ ਦੇ, ਸੌਣ ਮਹੀਨਾ ਦਿੱਤੀਆਂ ਦੇ, ਸਖੀ ਸਹੇਲੀਆਂ ਆਈਆਂ ਨੀ, ਸੰਤੋਂ ਬੰਤੋਂ ਹੋਈਆਂ ਇਕੱਠੀਆਂ। ਸੰਤੋਂ ਬੰਤੋਂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਵੰਡਣ ਕੇ ਮੁਟਿਆਰਾਂ ਆਈਆਂ ਪਟੋਲਾ ਬਣ ਕੇ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਚੜ੍ਹ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਆੜੀਏ, ਬੋਲੀ ਚੱਕ ਕੇ ਆੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ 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 ਆੜੀਏ।
ਅੱਖ ਨਾਲ ਲੱਗੇ ਝਾਕ ਤੇ, ਹੋਰ ਸੁਲਫੇ ਦੀ ਚਾੜ ਗਈ ਏ ਤੂੰ। ਓ ਕੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ।